ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਤੁਸੀਂ ਸਾਰੇ Khalsaaid ਬਾਰੇ ਜਾਣਦੇ ਹੀ ਹੋ, Khalsaaid ਨੇ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ, ਜਿਹਦੇ ਵਿੱਚ Khalsaaid ਹੈਲਥ ਸੈਂਟਰ ਦੀ ਸਰਵਿਸ ਸ਼ੁਰੂ ਕੀਤੀ ਹੈ ਪਟਿਆਲੇ ਦੇ ਅੰਦਰ। ਇਹ ਰਿਸ਼ੀ ਕਲੋਨੀ, ਬ੍ਰਿਜ ਰੋਡ, ਗਲੀ ਨੰਬਰ ਸੱਤ 'ਚ ਹੈ। ਇੱਥੇ ਬੜੇ ਹੀ ਵਾਜਿਬ ਰੇਟਾਂ ਦੇ ਵਿੱਚ ਖੂਨ ਦੇ ਟੈਸਟ ਹੁੰਦੇ ਨੇ, ਐਕਸ-ਰੇ ਦੀ ਸਰਵਿਸ ਹੈ, ਨਾਲ ਹੀ ਫਿਜ਼ੀਓਥੈਰੇਪੀ ਤੇ ਡੈਂਟਲ ਦੀਆਂ ਸਰਵਿਸਿਜ਼ ਵੀ ਮੌਜੂਦ ਹਨ। ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਸਰਵਿਸ ਦਾ, ਜੋ Khalsaaid ਹੈਲਥ ਸੈਂਟਰ ਦੇ ਵਿੱਚ ਪ੍ਰੋਵਾਈਡ ਕੀਤੀ ਜਾ ਰਹੀ ਹੈ, ਤੁਸੀਂ ਇਹਦਾ ਲਾਭ ਉਠਾਓ, ਕਿਉਂਕਿ ਇੱਥੇ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ, ਬਹੁਤ ਹੀ ਵਾਜਿਬ ਰੇਟਾਂ ਦੇ ਵਿੱਚ ਤੁਹਾਨੂੰ ਟੈਸਟ ਉਪਲਬਧ ਨੇ। ਇਹ ਸਹੂਲਤ ਲੋੜਵੰਦ ਪਰਿਵਾਰਾਂ ਲਈ ਹੈ, ਕਿਉਂਕਿ ਲੋੜਵੰਦ ਪਰਿਵਾਰ ਕਈ ਵਾਰ ਸਮੇਂ ਸਿਰ ਕੋਈ ਵੀ ਸਰੀਰਕ ਟੈਸਟ ਜਾਂ ਖੂਨ ਦੇ ਟੈਸਟ ਨਾ ਕਰਵਾਉਣ ਕਰਕੇ ਅੱਗੇ ਫਿਰ ਗੰਭੀਰ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਆ। ਅਗਰ ਆਪਾਂ ਸਮੇਂ ਸਿਰ ਖੂਨ ਦੇ ਟੈਸਟ ਕਰਵਾ ਕੇ ਆਪਾਂ ਨੂੰ ਕੋਈ ਬਿਮਾਰੀ ਦਾ ਪਤਾ ਲੱਗੇ, ਤਾਂ ਅਸੀਂ ਅੱਗੇ ਬਿਮਾਰੀ ਨੂੰ ਗੰਭੀਰ ਹੋਣ ਤੋਂ ਰੋਕ ਸਕਦੇ ਹਾਂ। ਤੁਸੀਂ ਇਸ ਸੈਂਟਰ ਤੇ ਪਹੁੰਚਣ ਲਈ ਤੁਹਾਡੀ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਲ ਹੀ ਐਡਰੈਸ ਵੀ ਆ ਰਿਹਾ, ਤੁਸੀਂ ਉਸ ਤੇ ਵੀ ਪਹੁੰਚ ਕੇ ਹੈਲਥ ਸੈਂਟਰ ਵਿਜ਼ਿਟ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।